ਹੁੰਦੀ ਆ ਜਦੋਂ ਮੱਸਿਆ ਦਾ ਪੱਖ ਸ਼ੁਰੂ ਹੋ ਜਾਂਦਾ ਤੇ ਮੱਸਿਆ ਦੀ ਰਾਤ ਨੂੰ ਦੀਵਾਲੀ ਪੂਜਾ ਕੀਤੀ ਜਾਂਦੀ ਆ। ਤੇ 20 ਤਰੀਕ ਸੋਮਵਾਰ ਵਾਲੇ ਦਿਨ ਸ਼ਾਮ ਨੂੰ ਤਕਰੀਬਨ 3:45 ਤੋਂ 3:30 ਵਜੇ ਤੋਂ ਬਾਅਦ ਮੱਸਿਆ ਦਾ ਪੱਖ ਸ਼ੁਰੂ ਹੋ ਜਾਣਾ ਜੋ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਦੀ ਵਿਚਾਰ ਹੈ ਦੀਵਾਲੀ ਦੇ ਤਿਉਹਾਰ ਬਾਰੇ। ਤਿਉਹਾਰਾਂ ਦਾ ਸੀਜ਼ਨ ਹੈ, ਸਾਰੇ ਪਾਸੇ ਤਿਉਹਾਰਾਂ ਨੂੰ ਲੈ ਕੇ ਖੁਸ਼ੀਆਂ ਨਜ਼ਰ ਆ ਰਹੀਆਂ ਹਨ, ਪਰ ਇੱਕ ਪਾਸੇ ਲੋਕਾਂ ਦੇ ਮਨਾਂ ਵਿੱਚ ਸ਼ਸ਼ੋਪੰਜ ਵੀ ਹੈ, ਦੀਵਾਲੀ ਦੀ ਆਖਰ ਅਸਲ ਤਰੀਕ ਕਿਹੜੀ ਹੈ? ਜੇਕਰ ਗੂਗਲ ਤੇ ਸਰਚ ਕਰਕੇ ਖੋਲ੍ਹਦੇ ਹਾਂ ਤਾਂ 18 ਤੋਂ ਲੈ ਕੇ 23 ਤਰੀਕ ਤੱਕ ਦੀਵਾਲੀ ਦਿਖਾਈ ਜਾ ਰਹੀ ਹੈ। ਇਹਨਾਂ ਵਿੱਚੋਂ ਅਸਲ ਤਰੀਕ ਕੀ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ jasi maan ਦੇ ਰਾਹੀਂ ਦੇ ਰਹੇ ਹਾਂ। ਆਖਰ ਦੀਵਾਲੀ ਦੀ ਆਖਰੀ ਤਰੀਕ ਕਿਹੜੀ ਹੈ?
ਹੁੰਦੀ ਆ ਜਦੋਂ ਮੱਸਿਆ ਦਾ ਪੱਖ ਸ਼ੁਰੂ ਹੋ ਜਾਂਦਾ ਤੇ ਮੱਸਿਆ ਦੀ ਰਾਤ ਨੂੰ ਦੀਵਾਲੀ ਪੂਜਾ ਕੀਤੀ ਜਾਂਦੀ ਆ। ਤੇ 20 ਤਰੀਕ ਸੋਮਵਾਰ ਵਾਲੇ ਦਿਨ ਸ਼ਾਮ ਨੂੰ ਤਕਰੀਬਨ 3:45 ਤੋਂ 3:30 ਵਜੇ ਤੋਂ ਬਾਅਦ ਮੱਸਿਆ ਦਾ ਪੱਖ ਸ਼ੁਰੂ ਹੋ ਜਾਣਾ, ਜੋ ਅਗਲੇ ਦਿਨ ਤਕਰੀਬਨ ਰਹੇਗਾ ਜੀ 5:55 ਤੱਕ। ਤਾਂ ਕਿਉਂਕਿ ਦੀਵਾਲੀ ਦੀ ਪੂਜਾ ਰਾਤ ਨੂੰ ਹੁੰਦੀ ਆ, ਤਾਂ ਇਹ 20 ਤਰੀਕ ਦੀ ਰਾਤ ਨੂੰ ਹੀ ਦੀਵਾਲੀ ਦੀ ਪੂਜਾ ਹੋਵੇਗੀ। ਤਾਂ ਇਸ ਕਰਕੇ ਜਿਹੜੀ ਆਪਾਂ ਕਹਿ ਰਹੇ ਹਾਂ ਕਿ 18 ਤਰੀਕ ਤੋਂ ਸ਼ੁਰੂ ਹੋ ਜਾਏਗੀ, 18 ਤਰੀਕ ਨੂੰ ਧਨ ਤ੍ਰਯੋਦਸ਼ੀ ਰਹੇਗੀ।
ਅਸਲ ਵਿੱਚ ਦੀਵਾਲੀ ਸ਼ੁਰੂ ਕਿਸ ਦਿਨ ਤੋਂ ਹੋਵੇਗੀ?
ਤਾਂ ਇਸ ਕਰਕੇ ਜਿਹੜੀ ਆਪਾਂ ਕਹਿ ਰਹੇ ਹਾਂ ਕਿ 18 ਤਰੀਕ ਤੋਂ ਸ਼ੁਰੂ ਹੋ ਜਾਏਗੀ, 18 ਤਰੀਕ ਨੂੰ ਧਨ ਤ੍ਰਯੋਦਸ਼ੀ ਰਹੇਗੀ ਤੇ 19 ਤਰੀਕ ਨੂੰ ਚੌਥ ਦਾ ਪੱਖ ਰਹੇਗਾ ਤੇ ਮੱਸਿਆ ਦਾ ਪੱਖ ਸੂਰਜ ਚੰਦਰ ਇਕੱਠੇ ਹੋਣਗੇ 20 ਤਰੀਕ ਨੂੰ। ਤਾਂ ਇਸ ਕਰਕੇ ਇਹਦੇ ਵਿੱਚ ਕੋਈ ਵੀ ਕਨਫਿਊਜ਼ਨ ਨਹੀਂ ਹੈ, ਕਿਉਂਕਿ ਮੱਸਿਆ ਵਾਲੇ ਦਿਨ ਹੀ ਦੀਵਾਲੀ ਪੂਜਾ ਹੁੰਦੀ ਹੈ ਤੇ ਮੱਸਿਆ ਦਾ ਪੱਖ 20 ਤਰੀਕ ਨੂੰ ਸ਼ੁਰੂ ਹੋਏਗਾ ਤੇ ਰਾਤ ਨੂੰ ਪੂਜਾ ਕੀਤੀ ਜਾਏਗੀ।
ਇਸ ਦੇ ਵਿੱਚ ਅਸੀਂ ਬਚਪਨ ਤੋਂ ਹੀ ਪੜ੍ਹਦੇ ਆ ਰਹੇ ਹਾਂ ਕਿ ਦੀਵਾਲੀ ਮਨਾਈ ਜਾਂਦੀ ਹੈ, ਹਿੰਦੂ ਪੱਖ ਵੀ ਰੱਖਿਆ ਜਾਂਦਾ ਹੈ ਤੇ ਸਿੱਖ ਪੱਖ ਵੀ ਰੱਖਿਆ ਜਾਂਦਾ ਹੈ। ਸਾਡਾ ਬੰਦੀ ਛੋੜ ਦਿਵਸ ਵੀ ਉਸੇ ਦਿਨ ਹੀ ਮਨਾਇਆ ਜਾਂਦਾ ਹੈ। ਇਸ ਸਾਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਬੰਦੀ ਛੋੜ ਦਿਵਸ 21 ਅਕਤੂਬਰ ਨੂੰ ਦੱਸਿਆ ਗਿਆ ਹੈ।
ਸ਼ੁਰੂ ਹੋਣਾ ਤੇ ਅਗਲੇ ਦਿਨ ਸ਼ਾਮ ਤੱਕ ਰਹਿਣਾ। ਤੇ ਆਪਾਂ ਜਿਹੜਾ ਦਿਵਸ ਮਨਾਉਂਦੇ ਆ, ਜਿੱਦਾਂ ਮੱਥਾ ਟੇਕਦੇ ਆ, ਤਾਂ ਮੱਸਿਆ ਦਾ ਦਿਨ ਦਾ ਮੱਥਾ ਅਗਲੇ ਦਿਨ 21 ਤਰੀਕ ਨੂੰ ਹੀ ਟੇਕਿਆ ਜਾਊਗਾ। ਤੇ ਜਿੱਦਾਂ ਪੂਰਾ ਦਿਨ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਇਸ਼ਨਾਨ ਕਰਨਾ ਹੈ, ਆਪਣੇ ਵੱਡੇ ਵਡੇਰਿਆਂ ਦੇ ਨਾਂ ਤੇ ਕਿਸੇ ਨੂੰ ਕੁਝ ਦੇਣਾ ਹੈ, ਤਾਂ ਉਹ ਅਗਲੇ ਦਿਨ ਹੀ ਦਿੱਤਾ ਜਾਊਗਾ, ਯਾਨੀ 21 ਤਰੀਕ ਨੂੰ। ਤੇ ਪਰ ਜਿਹੜੀ ਲక్ష్ਮੀ ਪੂਜਾ ਹੈ ਉਹ ਰਾਤ ਨੂੰ ਕੀਤੀ ਜਾਏਗੀ ਤੇ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਣਾ ਹੈ ਜਾਂ ਧਾਰਮਿਕ ਇਸ਼ਨਾਨ ਕਰਨਾ ਹੈ, ਉਹ ਮੱਸਿਆ ਦਾ ਪੱਖ ਅਗਲੇ ਦਿਨ ਵੀ ਰਹਿਣਾ ਹੈ, ਤਾਂ ਉਹ ਅਗਲੇ ਦਿਨ ਵੀ ਆਪਾਂ ਕਰ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ।
ਸੋ jasi maan ਨੇ ਸਾਨੂੰ ਦੀਵਾਲੀ ਬਾਰੇ ਦੱਸਿਆ ਕਿ ਕਿਸ ਦਿਨ ਲਕਸ਼ਮੀ ਪੂਜਾ ਕਰਨੀ ਸ਼ੁਭ ਹੈ ਤੇ ਕਿਸ ਦਿਨ ਅਸੀਂ ਬੰਦੀ ਛੋੜ ਦਿਵਸ ਮਨਾ ਸਕਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ ਜਾਂ ਅਸੀਂ ਜੋ ਵੀ ਵੱਡੇ ਵਡੇਰਿਆਂ ਦੀ ਪੂਜਾ ਕਰਦੇ ਹਾਂ ਉਹ ਕਰ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।